ਅੱਜ ਪ੍ਰੀ ਵੈਡਿੰਗ ਕਰਨ ਆਏ ਆ ਜੀ ਰੇਨਬੋ ਰਿਜ਼ੋਰਟ ਤੇ ਤਰੀਕ ਹੈਗੀ ਅੱਜ, ਉਹ ਤਰੀਕ ਕਿੰਨੀ ਅੱਜ?
ਅੱਜ ਤਰੀਕ ਹੈਗੀ ਜੀ ਪੱਚੀ
ਪੱਚੀ ਦੀ, ਪੱਚੀ ਤਰੀਕ ਹੈ ਜੀ ਤੇ prewedding shoot ਕਰਨ ਆਏ ਆ।
ਪੱਚੀ ਮਾਰਚ।
ਭਾਜੀ ਉਹਨਾਂ ਦਾ ਪ੍ਰੀ ਵੈਡਿੰਗ ਉਹ ਦਿਨ ਕੀਤਾ ਸੀ, ਲੇਕਿਨ ਇਹ ਬਹੁਤ ਲੇਟ ਆਏ ਸੀ ਤੇ ਉਹ ਲੇਟ ਹੋਣ ਕਰਕੇ ਨਾ ਪ੍ਰੀ ਵੈਡਿੰਗ ਜਿਹੜਾ ਕੰਪਲੀਟ ਨਹੀਂ ਸੀ ਹੋ ਸਕਿਆ। ਫਿਰ ਭਾਜੀ ਉਹਨਾਂ ਨੂੰ ਕਿਹਾ ਕਿ ਭਾਜੀ ਪ੍ਰੀ ਵੈਡਿੰਗ ਕੰਪਲੀਟ ਨਹੀਂ ਹੋਇਆ, ਤੇ ਤੁਸੀਂ ਕੱਲ੍ਹ ਵਾਲਾ ਹੀ ਪ੍ਰੀ ਵੈਡਿੰਗ ਦੇਖਿਆ ਸੀ, ਪਰਸੋਂ ਵਾਲਾ, ਹਾਂ ਪਰਸੋਂ ਵਾਲਾ ਵੀ ਦੇਖਿਆ ਸੀ ਕਿ ਉਹ ਵੀ ਕੰਪਲੀਟ ਨਹੀਂ ਸੀ ਹੋਇਆ ਤਾਂ ਉਹ ਵੀ ਨੈਕਸਟ ਡੇ ਕਰਨਾ ਪਿਆ। ਉਹਦਾ ਕਾਰਨ ਇਹ ਹੈ ਕਿ ਕਪਲਸ ਨਾ ਬਹੁਤ ਹੀ ਯਾਰ ਲੇਟ ਆਉਂਦੇ ਆ ਤੇ ਸਾਡਾ ਮਨ ਨਹੀਂ ਕਰਦਾ, ਸਾਡਾ ਦਿਲ ਨਹੀਂ ਕਰਦਾ ਕਿ ਅਸੀਂ ਗਲੋਂ ਫਾਹ ਜਿਹਾ ਲਾ ਦਈਏ। ਫਿਰ ਜਦੋਂ ਸਾਨੂੰ ਲੱਗਦਾ ਕਿ ਕਮੀ ਆ ਤਾਂ ਫਿਰ ਅਸੀਂ ਰਿਕੁਐਸਟ ਕਰਕੇ ਕਸਟਮਰ ਨੂੰ ਨੈਕਸਟ ਡੇ ਲਈ ਮਨਾ ਲੈਂਦੇ ਆ। ਇਹਨਾਂ ਭਾਜੀ ਹੁਣਾਂ ਦਾ ਸ਼ੂਟ ਤਾਂ ਆਪਾਂ ਕਾਫੀ ਦਿਨ ਪਹਿਲਾਂ ਕੀਤਾ ਸੀ, ਲੇਕਿਨ ਫਿਰ ਹੁਣ ਸ਼ੂਟ ਕਾਫੀ ਹੱਦ ਤੱਕ ਚਲੋ ਵਧੀਆ ਹੋ ਗਿਆ ਅੱਜ। ਵਾਲਾ ਫਰੇਮ ਇਹਨਾਂ ਨੇ ਬਣਾਇਆ ਤਾਂ ਨਵਾਂ ਆ, ਲੇਕਿਨ ਹੁੰਦਾ ਕੀ ਹੈ ਕਿ ਆ ਬੇੜੀਆਂ ਬਹੁਤ ਘੱਟ ਯੂਜ਼ ਹੁੰਦੀਆਂ ਵੈਸੇ। ਬਾਕੀ ਤੁਸੀਂ ਪਾਣੀ ਦੇਖ ਸਕਦੇ ਜੇ ਕਿ ਕਿੰਨਾ ਸੋਹਣਾ ਵਿਊ ਹੁੰਦਾ ਆ, ਵਿਊ ਸੋਹਣਾ ਆ। ਇੱਧਰ ਸਾਈਡ ਤੇ ਕੱਚੇ ਘਰ ਆ, ਸ਼ੂਟ ਹੋ ਰਿਹਾ ਆ। ਭਾਜੀ ਵੇਟ ਵੇਟ ਸੈਂਪਰ ਆ। ਹਾਂ ਜਦ ਫੋਟੋ ਬਣ ਗਿਆ ਲਾ- ਮੈਂ ਲਾ ਲਿਆ ਮੜਿਆ ਉਹ ਚ ਕੀ।
ਨੂਡਲ ਕਹਿ ਦੋ ਅਸੀਂ ਉਹਨਾਂ ਤੱਕ ਮੈਂ ਪੱਗ ਬੰਨ ਲਊ।
ਭਾਜੀ ਬਰਗਰ ਕਹਿ ਦੋ ਇਹਨਾਂ ਲਈ ਦੋ ਯਾਰ, ਮੰਨੋ ਗੱਲ। ਪਤਾ ਕੀ ਵੇਖੋ, ਇਹ ਚੀਜ਼ ਅੱਜ ਬਣਨੀ, ਅੱਜ ਹੀ ਬਣਨੀ ਆ, ਰੋਟੀ ਖਾਂਦੇ ਨਹੀਂ ਆਪਾਂ ਹੁਣ ਟਾਈਮ।
ਹਾਂ, ਬਰਗਰ ਕਹਿ ਦੋ। ਆਹੋ, ਕਹਿਣਾ ਰੋਟੀ ਖਾਣ ਚ ਆਪਾਂ ਰੋਟੀ ਜਿਹੜੀ ਚੀਜ਼ ਬਣ ਜਾਣੀ ਆ ਸਾਰੀ ਉਮਰ।
ਉਹ ਭਾਜੀ ਹੁਣ ਤੀਜੀ ਵਾਰੀ ਥੋੜੀ ਸੱਦਾਂਗੇ।
ਫਰੀ ਦਾ ਵੇਖ ਕੇ ਤੇ ਪੀ ਜਾਂਦਾ,
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ ਦੇਣ 'ਚ ਅਸਮਰੱਥ ਹੈ।
ਦੱਸਦਾ ਨਹੀਂਗਾ।
ਕਿਰਪਾ ਕਰਕੇ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ।
ਚੱਲ ਇੱਕ ਘੁੱਟ ਭਰ ਕੇ ਦਿਖਾ, ਘੁੱਟ ਭਰ ਕੇ ਦਿਖਾ ਇੱਕ।
आप जिस व्यक्ति को कॉल कर रहे हैं, वह उत्तर नहीं दे रहे हैं।
ਉਹ ਦਿਖਾਈ, ਦਿਖਾ ਪੁੱਤਰ।
कृपया कुछ समय पश्चात प्रयास करें। The person you are calling is not answering.
ਲੈ
Please try later.
ਲੈ ਵੀ ਅੱਕਦਾ ਹੀ ਨਹੀਂ ਫੋਨ ਚਲਾ ਚਲਾ ਕੇ। ਮੇਰੀ ਬੜੀ ਲਿਆਉਂ ਤੇਰੀ ਮੈਂ ਆਨਾ ਕੀ ਆ।
ਮੈਂ ਕੁਝ ਵੀ ਲਾਈਕ ਨਹੀਂ ਕਰਨਾ, ਬਾਈਕ ਤੇ ਹੀ ਬੋਲ। ਅੱਜ ਪ੍ਰੀ ਵੈਡਿੰਗ ਤੇ ਆਣ ਕੇ ਕਿਸ ਤਰ੍ਹਾਂ ਦਾ ਲੱਗਣ ਡਿਆ ਵਾ?
ਹਾਏ ਅੱਲਾ।
ਲੋੜ ਹੈ। ਹੈਲੋ, prewedding shoot ਕਰਦੇ ਪਏ ਆ ਤੇ ਸ਼ੂਟ ਵਧੀਆ ਹੋ ਰਿਹਾ ਅੱਜ ਦਾ। ਬਾਕੀ ਚੈਨਲ ਤੇ ਪਾਵਾਂਗੇ ਤੇ ਦੱਸਿਓ ਤੁਸੀਂ ਕਿੱਦਾਂ ਦਾ ਸ਼ੂਟ ਹੋਇਆ। ਹਰ ਇੱਕ ਨਾ ਹੰਡਾਈ ਵਾਲਿਆਂ ਦੀ ਮੈਨੂੰ ਆਹ ਗੱਲ ਵਧੀਆ ਲੱਗੀ ਵੈਸੇ ਕਿ ਸਾਡੀ ਗੱਡੀ 'ਚ ਨਾ ਥੋੜੀ ਜਿਹੀ ਪ੍ਰੋਬਲਮ ਹਜੇ ਵੀ ਹੈਗੀ ਸੀ ਤੇ ਜੋ ਕਿ ਉਹਨਾਂ ਠੀਕ ਨਹੀਂ ਕੀਤੀ ਤੇ ਉਹਨਾਂ ਨੇ ਬੰਦਾ ਭੇਜਤਾ ਯਾਰ ਸਿੱਧਾ ਇੱਥੇ ਕਿ ਭਾਈ ਗੱਡੀ ਤੁਹਾਡੀ ਉੱਥੇ ਪਹੁੰਚੇਗੀ। ਤੇ ਆ ਵੀਰ ਜੀ ਹੁਣੀ ਆ ਸਾਨੂੰ ਗੱਡੀ ਦੇਣ ਆਏ ਆ। ਲੋ ਲੋ ਭਾਈ ਬੈਠੇ। ਹੁਣ ਆਪਾਂ ਆਏ ਆ ਜੀ ਇੱਕ ਰਾਮਪੁਰੇ ਪਿੰਡ ਆ ਜੀ, ਉੱਥੇ ਫੰਕਸ਼ਨ ਦੀ ਗੱਲ ਕਰਨ ਆਏ ਆ ਜੀ। ਤੇ ਲਓ ਜੀ, ਭਾਜੀ ਹੁਣੀ ਰਸਤੇ 'ਚ ਲੈਣ ਆ ਗਏ ਆ। ਅੱਜ ਤੋਂ ਮੇਰੇ ਖਿਆਲ ਚਾਰ ਪੰਜ ਸਾਲ ਪਹਿਲਾਂ ਸ਼ਾਇਦ ਤੇ ਇੰਨਾ ਕੁ ਹੋਇਆ ਹੋਊਗਾ ਤੇ ਭਾਜੀ ਹੁਣਾਂ ਦਾ ਵਿਆਹ ਲਾਇਆ ਸੀ ਉਹ ਵੱਡੇ ਬ੍ਰਦਰ ਨੇ ਅਗਲੇ, ਹੁਣ ਪਿਛਲੇ ਦਾ ਵਿਆਹ ਆ ਭਾਈ ਦਾ। ਤੇ ਇਹਨਾਂ ਨੇ ਫੇਰ ਇੱਕ ਵਾਰੀ ਬੁਲਾਇਆ ਸਾਨੂੰ ਫੰਕਸ਼ਨ ਬੁਕਿੰਗ ਲਈ।